ਸੋ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਖਬਰ ਦੱਸੂੰਗਾ ਜਿਸ ਦੇ ਨਾਲ ਇੱਕ ਬੜਾ ਵੱਡਾ ਜਿਹੜਾ ਮਸਲਾ ਹੈ ਪੰਜਾਬ ਦਾ, ਉਹ ਹੱਲ ਹੋਏਗਾ। ਅ, ਪੰਜਾਬ ਦੇ ਲੋਕ ਬਹੁਗਿਣਤੀ ਦੇ ਵਿੱਚ ਇਹ ਚਾਹ ਰਹੇ ਨੇ ਅ, ਕਿ ਜਿਹੜੇ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਏ ਨੇ, ਉਹਨਾਂ ਨੂੰ ਵਾਪਸ ਬਿਹਾਰ ਭੇਜਿਆ ਜਾਵੇ। ਹੁਣ ਇੱਕ ਅਜਿਹੀ ਉਮੀਦ ਪੈਦਾ ਹੋਈ ਹੈ, ਪਰ ਜੇਕਰ ਅ, ਜਿਹੜੀ ਮੈਂ ਸਰਕਾਰ ਅ, ਚਾਹ ਰਿਹਾ ਵਾਂ, ਜੇ ਉਹ ਸੱਤਾ ਦੇ ਵਿੱਚ ਆਏਗੀ, ਮਤਲਬ ਕਿ ਮੈਂ ਆਪਣੇ ਆਪ ਨੂੰ ਪੰਜਾਬ ਵਾਸੀ ਅ, ਇੱਥੇ ਦੱਸਦਾ ਹੋਇਆ, ਅ, ਕਿਉਂਕਿ ਇੱਕ ਅਜਿਹਾ ਐਲਾਨ ਉਸ ਸਰਕਾਰ ਨੇ ਕਰ ਦਿੱਤਾ ਹੈ ਜੋ ਮਜਬੂਰ ਕਰ ਦੇਗਾ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਨੇ, ਸਪੈਸ਼ਲੀ ਬਿਹਾਰ ਦੇ। ਔਰ ਜਿਹੜੇ ਬਿਹਾਰੀ ਲੋਕ ਪੰਜਾਬ ਦੇ ਵਿੱਚ ਆਏ ਨੇ, ਉਹ ਇਹ ਵੀ ਨਹੀਂ ਹੈ ਕਿ ਨਾਰਾਜ਼ ਹੋ ਕੇ ਜਾਣਗੇ, ਭੰਗੜੇ ਪਾਉਂਦੇ ਹੋਏ ਬਿਹਾਰ ਜਾਣਗੇ ਔਰ ਖੁਸ਼ੀ-ਖੁਸ਼ੀ ਜਾਣਗੇ, ਕਿਉਂਕਿ ਅਜਿਹਾ ਇੱਕ ਹੱਕ ਉਹਨਾਂ ਨੂੰ ਜਿਹੜਾ ਹੈ ਉੱਥੇ ਉੱਥੋਂ ਦੀ ਸਰਕਾਰ ਦੇਵੇਗੀ ਜੇ ਉਹ ਸੱਤਾ ਦੇ ਵਿੱਚ ਆਏਗੀ। ਹੁਣ ਗੱਲ ਕੀ ਹੋਈ ਹੈ? ਦਸ-ਦਸ ਹਜ਼ਾਰ ਰੁਪਏ ਜਦੋਂ ਐਨਡੀਏ ਸਰਕਾਰ ਨੇ ਆਮ ਬੀਬੀਆਂ ਦੇ ਅ, ਖਾਤਿਆਂ ਦੇ ਵਿੱਚ ਤਿੰਨ ਵਾਰੀ ਪਾ ਦਿੱਤੇ, ਤਾਂ ਉਹਨਾਂ ਦਾ ਪਲੜਾ ਜਿਹੜਾ ਹੈ ਬਿਹਾਰ ਇਲੈਕਸ਼ਨ ਦੇ ਵਿੱਚ ਭਾਰੀ ਹੋ ਗਿਆ। ਹੁਣ ਤੇਜਸਵੀ ਯਾਦਵ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਬਿਹਾਰ ਦੇ ਵਿੱਚ ਬਣਦੀ ਹੈ ਤਾਂ ਉਹ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਦੇਣਗੇ। ਅ, ਜਿਨ੍ਹਾਂ ਦੇ ਕੋਲ ਪਹਿਲਾਂ ਸਰਕਾਰੀ ਨੌਕਰੀਆਂ ਹੈਗੀਆਂ, ਉਹ ਇਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜਿਨ੍ਹਾਂ ਘਰ ਦੇ ਵਿੱਚ ਸਰਕਾਰੀ ਨੌਕਰੀ ਹੈਗੀ, ਉਹਨਾਂ ਨੂੰ ਨਹੀਂ ਮਿਲੇਗੀ। ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਵੀ ਸਰਕਾਰੀ ਨੌਕਰੀ ਨਹੀਂ ਹੈ, ਉਹਨਾਂ ਨੂੰ ਹਰ ਘਰ ਨੂੰ ਇੱਕ ਸਰਕਾਰੀ ਨੌਕਰੀ ਮਿਲੇਗੀ। ਹੁਣ ਤੁਸੀਂ ਪੁੱਛੋਗੇ ਕਿ ਇਹਦਾ ਪੰਜਾਬ ਦੇ ਅ, ਜਿਹੜੇ ਪ੍ਰਵਾਸੀ ਹੈ, ਉਹਨਾਂ ਨੂੰ ਕੀ ਫਾਇਦਾ? ਠੀਕ ਹੈ, ਔਰ ਤੁਸੀਂ ਇਹਨੂੰ ਕਿੱਦਾਂ ਕਨੈਕਟ ਕਰ ਰਹੇ ਹੋ? ਹੋਏਗਾ, ਬਹੁਤ ਵੱਡਾ ਫਾਇਦਾ ਹੋਏਗਾ। ਮੰਨ ਲਓ ਜੇਕਰ ਤੇਜਸਵੀ ਯਾਦਵ ਦੀ ਬਿਹਾਰ ਦੇ ਵਿੱਚ ਸਰਕਾਰ ਆਉਂਦੀ ਹੈ, ਤਾਂ ਜਿੰਨੇ ਵੀ ਮਜ਼ਦੂਰ ਨੇ, ਅ, ਜਿੰਨੇ ਵੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਜਿਸਟਰੀਆਂ ਕਰਵਾ ਕੇ, ਘਰ ਖਰੀਦ ਕੇ, ਇੱਥੋਂ ਦੇ ਆਧਾਰ ਕਾਰਡ ਬਣਾਏ ਨੇ, ਉਹ ਵਾਪਸ ਆਪਣਾ ਜਿਹੜਾ ਉਹਨਾਂ ਦਾ ਹੋਮ ਟਾਊਨ ਹੈਗਾ ਹੈ ਬਿਹਾਰ, ਜਿੱਥੋਂ ਦੇ ਵੀ ਉਹ ਵਾਸੀ ਨੇ, ਉਹ ਜਿੱਥੇ ਉਹਨਾਂ ਦੇ ਕੋਲ ਘਰ ਨੇ, ਜਿੱਥੇ ਰਜਿਸਟਰੀਆਂ ਨੇ, ਉਹ ਆਪਣੇ ਆਧਾਰ ਕਾਰਡ ਦੇ ਉੱਤੇ ਉਹ ਚੇਂਜ ਕਰਵਾ ਸਕਦੇ ਨੇ ਔਰ ਉਹ ਚੇਂਜ ਕਰਵਾ ਕੇ ਅ, ਤੇਜਸਵੀ ਯਾਦਵ ਦੀ ਜਿਹੜੀ ਸਰਕਾਰ ਹੈ, ਉਸ ਤੋਂ ਆਪਣਾ ਹੱਕ ਮੰਗਣਗੇ ਹਰ ਘਰ ਨੌਕਰੀ ਦਾ। ਅ, ਹੁਣ ਇਹਦੀ ਬੇਸਿਕ ਸਟੱਡੀ ਦੇ ਵਿੱਚ ਜੇਕਰ ਆਪਾਂ ਜਾਈਏ, ਪੰਜਾਬ ਦੇ ਲੋਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਕਿਉਂ ਗਏ? ਅ, ਕਿਉਂਕਿ ਉਹਨਾਂ ਨੂੰ ਡਾਲਰ ਨਜ਼ਰ ਆਉਂਦੇ ਸੀਗੇ। ਡਾਲਰ ਦੇ ਮੁਕਾਬਲੇ ਜਿਹੜਾ ਰੁਪਈਏ ਦੀ ਉਹ ਵੈਲਿਊ ਕਰਦੇ ਸੀ ਕਿ ਉੱਥੇ ਅ, ਸਾਨੂੰ ਜ਼ਿਆਦਾ ਪੈਸੇ ਬਣਨਗੇ। ਹੁਣ ਜ਼ਿਆਦਾ ਪੈਸੇ ਕਮਾਉਣੇ ਕਿਉਂ ਹੈ? ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੇ ਲਈ, ਆਪਣੀਆਂ ਬੇਸਿਕ ਨੀਡਸ ਨੂੰ ਪੂਰੀਆਂ ਕਰਨ ਦੇ ਲਈ। ਜਦੋਂ ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਛੱਡਿਆ ਤੇ ਯੂਪੀ ਦੇ ਲੋਕ ਜਿਹੜੇ ਨੇ, ਬਿਹਾਰ ਦੇ ਲੋਕ ਨੇ ਜਿਹੜੇ, ਉਹ ਪੰਜਾਬ ਦੇ ਵਿੱਚ ਆਏ। ਹੁਣ ਬਿਹਾਰ ਦੇ ਜਿਹੜੇ ਲੋਕ ਜਦੋਂ ਪੰਜਾਬ ਦੇ ਵਿੱਚ ਆਏ, ਜੋ ਪੰਜਾਬ ਦੇ ਲੋਕਾਂ ਨੇ ਬਾਹਰਲੇ ਮੁਕ- ਅ, ਮੁਲਕਾਂ ਨੂੰ ਲੈ ਕੇ ਆਪਣਾ ਸੁਪਨਾ ਸੰਜੋਇਆ ਸੀ, ਸਿਮਿਲਰਲੀ ਬਿਹਾਰੀ ਲੋਕਾਂ ਨੇ ਵੀ ਇਹੋ ਹੀ ਅ, ਸੁਪਨਾ ਸੰਜੋਇਆ ਸੀਗਾ ਹੈਪੀ ਲਾਈਫ ਦਾ, ਜ਼ਿਆਦਾ ਪੈਸੇ ਬਣਾਉਣ ਦਾ। ਪਰ ਜੇਕਰ ਤੇਜਸਵੀ ਯਾਦਵ ਦੀ ਸਰਕਾਰ ਉਹਨਾਂ ਨੂੰ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਦੇਗੀ ਤੇ ਹਰ ਘਰ ਦੇ ਵਿੱਚ ਪੈਸਾ ਆਏਗਾ ਬਿਹਾਰ ਦੇ। ਔਰ ਹਰ ਘਰ ਦੇ ਵਿੱਚ ਜੇ ਬਿਹਾਰ ਦੇ ਵਿੱਚ ਪੈਸਾ ਆਏਗਾ ਤੇ ਇੱਕ ਜਿਹੜੀ ਗੱਲ ਹੈ ਨਾ ਕਿ ਆਪਣੀ ਮਿੱਟੀ ਦੇ ਨਾਲ ਪਿਆਰ, ਜਿੱਦਾਂ ਪੰਜਾਬੀਆਂ ਨੂੰ ਪੰਜਾਬ ਦੀ ਮਿੱਟੀ ਨਾਲ ਪਿਆਰ ਹੈ, ਉਦਾਂ ਹੀ ਬਿਹਾਰੀਆਂ ਨੂੰ ਬਿਹਾਰ ਦੀ ਮਿੱਟੀ ਨਾਲ ਵੀ ਬਹੁਤ ਪਿਆਰ ਹੈ। ਸੋ ਇੱਥੇ ਮੇਰਾ ਕਹਿਣ ਤੋਂ ਭਾਵ ਹੈ ਕਿ ਜੇ ਪੈਸਾ ਬਿਹਾਰੀਆਂ ਨੂੰ ਬਿਹਾਰ ਦੇ ਵਿੱਚ ਮਿਲੇਗਾ, ਸਰਕਾਰੀ ਨੌਕਰੀ ਮਿਲੇਗੀ, ਤੇ ਇੱਕ ਵਧੀਆ ਚਾਂਸ ਜਿਹੜਾ ਹੈ ਉਹ ਜ਼ਰੂਰ ਬਣੇਗਾ, ਬਿਹਾਰ ਵਾਪਸ ਜਾਣ ਦਾ ਉਹਨਾਂ ਨੂੰ ਇੱਕ ਮਕਸਦ ਮਿਲੇਗਾ।